ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਪੀਓ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ (ਵਿਸਾਖੀ) ਦੀਆਂ ਲੱਖ ਲੱਖ ਵਧਾਈਆਂ। ਲਖਨਊ ਵਿੱਚ ਵਿਸ਼ੇਸ਼ ਸਮਾਗਮ ਹਨ ਵਿਸਾਖੀ ਦੇ ਦਿਹਾੜੇ। ਆਓ ਜਾਣਦੇ ਹਾਂ ਇਸ ਵੀਡੀਓ ਵਿੱਚ ਕਿ ਲਖਨਊ ਦੇ ਕਿਹੜੇ ਕਿਹੜੇ ਗੁਰੂ ਘਰਾਂ ਵਿੱਚ ਵਿਸ਼ੇਸ਼ ਸਮਾਗਮ ਉਲੀਕੇ ਜਾ ਰਹੇ ਹਨ, ਜਿਸ ਵਿੱਚ ਵੱਡੇ ਵੱਡੇ ਰਾਗੀ ਜਥੇ, ਕੀਰਤਨੀਏ ਅਤੇ ਪ੍ਰਚਾਰਕ ਪਹੁੰਚ ਰਹੇ ਹਨ। ਨਾਲ ਹੀ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਹੈ। ਪੂਰੀ ਵੀਡੀਓ ਵੇਖੋ ਅਤੇ ਗੁਰੂ ਘਰ ਦੀਆਂ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਸਭ ਤੋਂ ਪਹਿਲੀ ਬੇਨਤੀ ਹੈ, Gurdwara Sachkhand Sahib Gomti nagar ਲਖਨਊ ਵਿਖੇ ਵੀ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਤੋਂ ਭਾਈ ਗੁਰਪ੍ਰੀਤ ਸਿੰਘ ਜੀ ਪਹੁੰਚ ਰਹੇ ਹਨ। ਸਵੇਰ ਦੇ ਸਮਾਗਮ ਸਾਢੇ ਅੱਠ ਵਜੇ ਤੋਂ ਲੈ ਕੇ ਇੱਕ ਪੰਦਰਾਂ ਤੱਕ ਚੱਲਣਗੇ। ਨਾਲ ਉਪਰੰਤ ਗੁਰੂ ਕੇ ਲੰਗਰ ਵੀ ਵਰਤਣਗੇ, ਸੋ ਸਮੇਂ ਸਿਰ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਦੂਸਰੀ ਬੇਨਤੀ ਹੈ, ਖਾਲਸਾ ਸਾਜਨਾ ਦਿਵਸ (ਵਿਸਾਖੀ) ਦੀ ਖੁਸ਼ੀ ਵਿੱਚ ਸਿੱਖੀ ਮੇਰੀ ਪਹਿਚਾਨ ਫਾਊਂਡੇਸ਼ਨ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਦਸ ਅਪ੍ਰੈਲ ਨੂੰ ਸ਼ਾਮੀ ਤਿੰਨ ਵਜੇ ਤੋਂ ਰਵਿੰਦਰਾਲय ਚਾਰਬਾਗ ਲਖਨਊ ਵਿਖੇ ਆਪੋਜ਼ਿਟ ਲਖਨਊ ਰੇਲਵੇ ਸਟੇਸ਼ਨ ਤੇ ਹੋ ਰਿਹਾ ਹੈ। ਇੱਥੇ ਸਿੱਖੀ ਦੇ ਬਾਰੇ ਇੱਕ ਵਿਸ਼ੇਸ਼ ਕਾਰਜਕ੍ਰਮ ਹੈ। ਆਪ ਸੰਗਤਾਂ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬੇਨਤੀ ਹੈ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਤਸੰਗ ਸਤਸੰਗ ਸਭਾ, ਅਟਲ ਰੋਡ, ਸਦਰ ਕੈਂਟ, ਲਖਨਊ ਵੱਲੋਂ ਇੱਥੇ ਵੀ ਵਿਸ਼ੇਸ਼ ਵਿਸ਼ੇਸ਼ ਸਮਾਗਮ ਹਨ ਉੱਨੀ ਅਤੇ ਵੀਹ ਅਪ੍ਰੈਲ ਨੂੰ, ਜਿਸ ਵਿੱਚ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਜੀ, ਸਾਬਕਾ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਪਟਨਾ ਸਾਹਿਬ ਤੋਂ ਭਾਈ ਸਰਬਜੀਤ ਸਿੰਘ ਜੀ, ਵੀਰ ਦਵਿੰਦਰ ਸਿੰਘ ਜੀ ਲਖਨਊ, ਭਾਈ ਇੰਦਰਜੀਤ ਸਿੰਘ ਜੀ ਸਾਧਕ ਐਸ ਜੀ ਪੀ ਸੀ, ਗਿਆਨੀ ਹਰਵਿੰਦਰ ਸਿੰਘ ਜੀ, ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸਦਰ, ਇਹ ਸਾਰੇ ਕੀਰਤਨੀਏ ਕਥਾਵਾਚਕ ਆਪ ਸਾਰੀਆਂ ਸੰਗਤਾਂ ਨੂੰ ਗੁਰੂ ਨਾਲ ਜੋੜਨਗੇ। ਸੋ ਇੱਥੇ ਵੀ ਆਪ ਜੀ ਨੇ ਹਾਜ਼ਰੀ ਭਰਨੀ। ਇੱਥੇ ਕੀਰਤਨ ਮੁਕਾਬਲਾ, ਧਾਰਮਿਕ ਪ੍ਰਸ਼ਨੋੱਤਰੀ, ਦਸਤਾਰਬੰਦੀ ਮੁਕਾਬਲਾ, ਫ੍ਰੀ ਮੈਡੀਕਲ ਕੈਂਪ, ਇਹ ਸਾਰਾ ਕੁਝ ਸਦਰ ਵਿਖੇ ਉੱਨੀ ਤੇ ਵੀਹ ਅਪ੍ਰੈਲ ਨੂੰ ਹੋਵੇਗਾ। ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਨਾਕਾ ਹਿੰਡੋਲਾ ਵਿਖੇ ਵੀ ਵਿਸਾਖੀ ਦੇ ਸਮਾਗਮ ਹਨ। ਇੱਥੇ ਬਾਰਾਂ ਅਪ੍ਰੈਲ ਦਿਨ ਸ਼ਨੀਵਾਰ ਸ਼ਾਮੀ ਸਾਢੇ ਸੱਤ ਤੋਂ ਰਾਤੀ ਦਸ ਵਜੇ ਤੱਕ, ਤੇਰਾਂ ਅਪ੍ਰੈਲ ਨੂੰ ਸਵੇਰੇ ਸਾਢੇ ਚਾਰ ਵਜੇ ਤੋਂ ਸਾਢੇ ਤਿੰਨ ਵਜੇ ਤੱਕ। ਸਹਿਜ ਪਾਠ ਦੀ ਸਮਾਪਤੀ ਬਾਰਾਂ ਅਪ੍ਰੈਲ ਨੂੰ ਹੋਵੇਗੀ ਸਵੇਰੇ ਸਾਢੇ ਨੌ ਵਜੇ। ਇਸ ਵਿੱਚ ਸਮਾਗਮ ਵਿੱਚ ਭਾਈ ਗੁਰਪ੍ਰੀਤ ਸਿੰਘ ਜੀ ਖਾਲਸਾ, ਭਾਈ ਭੁਪਿੰਦਰ ਸਿੰਘ ਜੀ ਯੂ ਐਸ ਏ ਵਾਲੇ, ਭਾਈ ਰਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਅਤੇ ਗਿਆਨੀ ਗੁਰਜਿੰਦਰ ਸਿੰਘ ਜੀ ਕਥਾਵਾਚਕ, ਇਹ ਮਹਾਨ ਸ਼ਖਸੀਅਤਾਂ ਇਸ ਸਮਾਗਮ ਵਿੱਚ ਹਾਜ਼ਰੀ ਭਰਨਗੀਆਂ। ਨਾਲ ਹੀ ਇੱਥੇ ਹੀ ਤੇਰਾਂ ਅਪ੍ਰੈਲ ਨੂੰ ਸਵੇਰੇ ਨੌ ਵਜੇ ਤੋਂ ਅੰਮ੍ਰਿਤ ਸੰਚਾਰ ਹੋਣਾ ਹੈ। ਜਿਨ੍ਹਾਂ ਵੱਡਿਆਂ ਭਾਗਾਂ ਵਾਲਿਆਂ ਨੇ ਗੁਰੂ ਦੀ ਸਿੱਖੀ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਧਾਰਨ ਕਰਨਾ ਹੈ, ਉਹ ਆਪ ਜੀ ਜ਼ਰੂਰ ਅੰਮ੍ਰਿਤ ਛਕੋ ਤੇਰਾਂ ਅਪ੍ਰੈਲ ਸਵੇਰੇ ਨੌ ਵਜੇ ਤੱਕ। ਸਿੱਖ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਯਹੀਆਗੰਜ, ਇੱਥੇ ਵੀ ਵਿਸਾਖੀ ਦਾ ਵਿਸ਼ੇਸ਼ ਦਿਹਾੜਾ ਬੜੇ ਪਿਆਰ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਤੇਰਾਂ ਅਪ੍ਰੈਲ ਦਿਨ ਐਤਵਾਰ ਨੂੰ ਸ਼ਾਮੀ ਸਾਢੇ ਸੱਤ ਵਜੇ ਤੋਂ ਰਾਤੀ ਗਿਆਰਾਂ ਵਜੇ ਤੱਕ, ਚੌਦਾਂ ਅਪ੍ਰੈਲ ਨੂੰ ਸਵੇਰੇ ਸਾਢੇ ਚਾਰ ਵਜੇ ਤੋਂ ਦੁਪਹਿਰੀ ਸਾਢੇ ਤਿੰਨ ਵਜੇ ਤੱਕ ਸਮਾਗਮ ਹੋਣਗੇ। ਨਗਰ ਕੀਰਤਨ ਦੀ ਵੀ ਸੇਵਾ ਹੋ ਰਹੀ ਹੈ ਦਸ ਅਪ੍ਰੈਲ ਨੂੰ ਵੀਰਵਾਰ ਸਵੇਰੇ ਸਾਢੇ ਛੇ ਛੇ ਵਜੇ ਤੋਂ ਨਾਕਾ ਹਿੰਡੋਲਾ ਤੋਂ ਚੱਲ ਕੇ ਗੁਰਦੁਆਰਾ ਅਈਆਗੰਜ ਤੱਕ, ਜਿਸ ਵਿੱਚ ਪੰਥ ਪ੍ਰਸਿੱਧ ਭਾਈ ਕਿਸ਼ੋਰ ਸਿੰਘ ਜੀ ਹਜ਼ੂਰੀ ਰਾਗੀ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ, ਗਿਆਨੀ ਭੁਪਿੰਦਰ ਸਿੰਘ ਜੀ ਯੂ ਐਸ ਏ ਵਾਲੇ, ਭਾਈ ਹਰਤੀਰਥ ਸਿੰਘ ਜੀ ਸੋਢੀ ਦਿੱਲੀ ਵਾਲੇ, ਭਾਈ ਕਰਨੈਲ ਸਿੰਘ ਜੀ ਹਜ਼ੂਰੀ ਰਾਗੀ, ਗਿਆਨੀ ਜਗਜੀਤ ਸਿੰਘ ਜੀ ਜਾਚਕ, ਗਿਆਨੀ ਪਰਮਜੀਤ ਸਿੰਘ ਜੀ ਹਾਜ਼ਰੀਆਂ ਭਰਨਗੇ। ਸੋ ਇੱਥੇ ਵੀ ਅੰਮ੍ਰਿਤ ਸੰਚਾਰ ਹੋਣਾ ਹੈ। ਚੌਦਾਂ ਅਪ੍ਰੈਲ ਸਵੇਰੇ ਨੌ ਵਜੇ ਅੰਮ੍ਰਿਤ ਸੰਚਾਰ ਹੋਵੇਗਾ, ਕਕਾਰ ਗੁਰੂ ਘਰ ਵੱਲੋਂ ਮਿਲਣਗੇ। ਸੋ ਆਪ ਸਾਰੀਆਂ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਵਿਸਾਖੀ ਦੇ ਇਸ ਮਹਾਨ ਪੁਰਬ ਤੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।